ਫਗਵਾੜਾ ਵਿਖੇ ਕਣਕ ਦੀਆਂ ਬੋਰੀਆਂ ਨਾਲ ਲੱਦੇ ਟਰੱਕ ਨੂੰ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਤੋਂ ਬਾਅਦ ਟਰੱਕ ਦੇ ਪਲਟਣ ਦੀ ਸੂਚਨਾ ਮਿਲੀ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਟਰੱਕ ਚਾਲਕ ਦੇ ਮਾਮੂਲੀ ਸੱਟਾਂ ਵੱਜੀਆਂ, ਉੱਥੇ ਹੀ ਟਰੱਕ ਵਾਲੇ ਦਾ 1.5 ਲੱਖ ਰੁਪਏ ਦਾ ਨੁਕਸਾਨ ਵੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਪ੍ਰਮੋਦ ਪਾਂਡੇ ਨੇ ਦੱਸਿਆ ਕਿ ਉਸਨੇ ਰਿਹਾਣਾ ਜੱਟਾ ਮੰਡੀ ਤੋਂ ਕਣਕ ਦੀਆਂ ਬੋਰੀਆਂ ਲੱਦ ਕੇ ਫਗਵਾੜਾ ਨੂੰ ਲੈ ਕੇ ਆ ਰਿਹਾ ਸੀ ਤੇ ਥਾਣਾ ਰਾਵਲਪਿੰਡੀ ਨਜ਼ਦੀਕ ਸਾਹਮਣੇ ਤੋਂ ਆ ਰਹੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦਾ ਟਰੱਕ ਬੇਕਾਬੂ ਹੋ ਕੇ ਪਲਟ ਗਿਆ, ਜਿਸ ਨਾਲ ਉਸ ਦੇ ਵੀ ਮਾਮੂਲੀ ਸੱਟਾਂ ਵੱਜੀਆਂ, ਜਦਕਿ ਇਸ ਹਾਦਸੇ ਵਿੱਚ ਉਸ ਦਾ ਟਰੱਕ ਦਾ ਨੁਕਸਾਨ ਵੀ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਸੜਕਾਂ ਤੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ ਤੇ ਉਸ ਗੱਡੀ ਚਾਲਕ ਨੂੰ ਫੜ ਕੇ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
प्रमोद पांडे।
ਹਾਂ, ਪ੍ਰਮੋਦ ਜੀ, ਕੀ ਕਾਰਨ ਹੈ ਅੱਜ ਗੱਡੀ ਪਲਟਣ ਦਾ ਜੀ?
साइड दब गया गाड़ी वाला।
ਸਾਈਡ दब गया, वो भाग गया?
हाँ जी, वो भाग गया।
ते ये कहाँ गेहूं कहाँ से उठाया था और कहाँ लेके जाना था?
मंडी से उठाया था, हरियाणा जाटा मंडी से, वो फगवाड़ा लेके जाना था।
फगवाड़ा लेके जाना था। ते कितने बजे की बात है जी?
ये 8 बजे के करीब है।
8 को ना है।
आज सुबह 8 बजे?
ना, रात को, रात का।
रात 8 बजे?
रात 8 बजे का।
अच्छा, ते फिर वो गड्डी वाला मौके से भाग गया?
वो भाग गया जी।
ਤਾਂ इसके बारे पुलिस को बताया?
हाँ जी, हाँ जी, मैं बताया जी।
ਅੱਛਾ।
ਥਾਣੇ ਚੋਂ ਲੈ ਛੁਡਾ ਕੇ।
ਤੇ ਫਿਰ ਹੁਣ ਆਹ ਦਾਣੇ ਦੂਸਰੀ ਗੱਡੀ ਵਿੱਚ ਪਲਟੀ ਕਰ ਰਹੇ ਆ?
ਦੂਸਰੀ 'ਚ ਪਲਟੀ ਹੋ ਰਿਹਾ ਜੀ।
ਤੇ ਫਿਰ ਡਬਲ ਖਰਚਾ ਹੋ ਗਿਆ?
ਹਾਂਜੀ, ਹਾਂਜੀ, ਡਬਲ ਡਬਲ ਜੀ।
ਸੱਟ ਚੋਟ ਤੋਂ ਕਿੱਦਾਂ, ਬਚਾਅ ਆ ਜੀ?
हाँ।
ਸੱਟ ਮਾੜੀ ਜਿਹੀ ਐਵੇਂ ਲੱਗੀ ਥੋੜੀ ਜਿਹੀ, ਬਾਕੀ ਬਚਾਅ ਆ। ਬਚਾਅ ਆ।
ਤੇ ਤੁਹਾਡਾ ਮੰਨ ਲਓ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਲੱਖ 1.5 ਲੱਖ ਦਾ ਹੈਗਾ ਜੀ।
1.5 ਲੱਖ ਦਾ ਹੈ।
ਹਾਂ।
ਤੇ ਇਹ ਜਿਹੜੀ ਦੂਜੀ ਗੱਡੀ 'ਚ ਲੱਦਣ ਲੱਗੇ ਆ, ਫਿਰ ਲੇਬਰ कहाँ से लेके आओ?
ਲੇਬਰ ਇਹ ਵੀ ਉੱਧਰ ਹਰਿਆਣਾ ਜੱਟਾਂ ਤੋਂ ਲਿਆਂਦੀ ਲੇਬਰ।
ਰਿਹਾਣਾ ਜੱਟਾਂ से लेके ਆਏ। तो ਟੋਟਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਲੇਬਰ ਦਾ ਪਾ ਕੇ?
1.5 ਲੱਖ ਤੋਂ ਵੱਧ ਹੀ ਹੈ ਜੀ।
1.5 ਲੱਖ ਤੋਂ ਵੱਧ ਹੈ।
ਵੱਧ, ਹਾਂ।
ਠੀਕ। ਸੁਣੋ, ਕਿੱਦਾਂ ਦੀ ਮੰਗ ਕਰਦੇ ਹੋ ਤੁਸੀਂ?
हाँ, कैमरे में चेक करके उसको पकड़ा जाए और हमारा खर्चा जो हुआ है, खर्चा दिलाया जाए।
ਫਗਵਾੜਾ ਵਿਖੇ ਕਣਕ ਦੀਆਂ ਬੋਰੀਆਂ ਨਾਲ ਲੱਦੇ ਟਰੱਕ ਨੂੰ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਤੋਂ ਬਾਅਦ ਟਰੱਕ ਦੇ ਪਲਟਣ ਦੀ ਸੂਚਨਾ ਮਿਲੀ ਹੈ। ਇਸ ਹਾਦਸੇ ਵਿੱਚ ਜਿੱਥੇ ਕਿ ਟਰੱਕ ਚਾਲਕ ਦੇ ਮਾਮੂਲੀ ਸੱਟਾਂ ਵੱਜੀਆਂ, ਉੱਥੇ ਹੀ ਟਰੱਕ ਵਾਲੇ ਦਾ 1.5 ਲੱਖ ਰੁਪਏ ਦਾ ਨੁਕਸਾਨ ਵੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਪ੍ਰਮੋਦ ਪਾਂਡੇ ਨੇ ਦੱਸਿਆ ਕਿ ਉਸਨੇ ਰਿਹਾਣਾ ਜੱਟਾ ਮੰਡੀ ਤੋਂ ਕਣਕ ਦੀਆਂ ਬੋਰੀਆਂ ਲੱਦ ਕੇ ਫਗਵਾੜਾ ਨੂੰ ਲੈ ਕੇ ਆ ਰਿਹਾ ਸੀ ਤੇ ਥਾਣਾ ਰਾਵਲਪਿੰਡੀ ਨਜ਼ਦੀਕ ਸਾਹਮਣੇ ਤੋਂ ਆ ਰਹੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦਾ ਟਰੱਕ ਬੇਕਾਬੂ ਹੋ ਕੇ ਪਲਟ ਗਿਆ, ਜਿਸ ਨਾਲ ਉਸ ਦੇ ਵੀ ਮਾਮੂਲੀ ਸੱਟਾਂ ਵੱਜੀਆਂ, ਜਦਕਿ ਇਸ ਹਾਦਸੇ ਵਿੱਚ ਉਸ ਦਾ ਟਰੱਕ ਦਾ ਨੁਕਸਾਨ ਵੀ ਹੋ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਸੜਕਾਂ ਤੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ ਤੇ ਉਸ ਗੱਡੀ ਚਾਲਕ ਨੂੰ ਫੜ ਕੇ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਥਾਣਾ ਰਾਵਲਪਿੰਡੀ ਦੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
प्रमोद पांडे।
ਪ੍ਰਮੋਦ ਜੀ, ਕੀ ਕਾਰਨ ਹੈ ਅੱਜ ਗੱਡੀ ਪਲਟਣ ਦਾ ਜੀ?
साइड दब गया गाड़ी वाला।
साइड दब गया, वो भाग गया?
हाँ जी, वो भाग गया।
ते ये कहाँ गेहूं कहाँ से उठाया था और कहाँ लेके जाना था?
मंडी से उठाया था, हरियाणा जाटा मंडी से, वो फगवाड़ा लेके जाना था।
फगवाड़े लेके जाना था। ते कितने बजे की बात है जी?
ये 8 बजे के करीब जो है।
8 बजे ना आई है।
आज सुबह 8 बजे?
ना, रात को, रात का।
रात 8 बजे?
रात 8 बजे का।
अच्छा, ते फिर वो गड्डी वाला मौके से भाग गया?
वो भाग गया जी।
ਤਾਂ इसके बारे पुलिस को बताया?
हाँ जी, हाँ जी, बताया जी।
ਅੱਛਾ।
ਥਾਣੇ ਚੋਂ ਲੈ ਛੁਡਾ ਕੇ।
ਤੇ ਫਿਰ ਹੁਣ ਆਹ ਦਾਣੇ ਦੂਸਰੀ ਗੱਡੀ ਵਿੱਚ ਪਲਟੀ ਕਰ ਰਹੇ ਆ?
ਦੂਸਰੀ ਚ ਪਲਟੀ ਹੋ ਰਿਹਾ ਜੀ।
ਤੇ ਫਿਰ ਡਬਲ ਖਰਚਾ ਹੋ ਗਿਆ?
ਹਾਂਜੀ, ਹਾਂਜੀ, ਡਬਲ ਡਬਲ ਜੀ।
ਸੱਟ ਚੋਟ ਤੋਂ ਕਿੱਦਾਂ, ਬਚਾਇਆ ਜੀ?
हाँ।
ਸੱਟ ਮਾੜੀ ਜਿਹੀ ਐਵੇਂ ਲੱਗੀ ਥੋੜੀ ਜਿਹੀ, ਬਾਕੀ ਬਚਾਅ ਆ, ਬਚਾਅ ਆ।
ਤੇ ਤੁਹਾਡਾ ਮੰਨ ਲਓ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਲੱਖ 1.5 ਲੱਖ ਦਾ ਹੈਗਾ ਜੀ।
1.5 ਲੱਖ ਦਾ ਹੈ। ਤੇ ਇਹ ਜਿਹੜੀ ਦੂਜੀ ਗੱਡੀ 'ਚ ਲੱਦਣ ਲੱਗੇ ਆ, ਫਿਰ ਲੇਬਰ कहाँ से लेके आओ?
ਲੇਬਰ ਇਹ ਵੀ ਉੱਧਰ ਹਰਿਆਣਾ ਜੱਟਾਂ ਤੋਂ ਲੈਂਦੀ ਲੇਬਰ।
ਰਿਹਾਣਾ ਜੱਟਾਂ से लेके ਆਏ। ਤੋ ਟੋਟਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਹੈ ਲੇਬਰ ਦਾ ਪਾ ਕੇ?
1.5 ਲੱਖ ਤੋਂ ਵੱਧ ਹੀ ਹੈ ਜੀ।
1.5 ਲੱਖ ਤੋਂ ਵੱਧ ਹੈ।
ਵੱਧ, ਹਾਂ।
ਠੀਕ। ਸੁਣੋ, ਕਿੱਦਾਂ ਦੀ ਮੰਗ ਕਰਦੇ ਹੋ ਤੁਸੀਂ?
हाँ, कैमरे में चेक करके उसको पकड़ा जाए और हमारा खर्चा जो हुआ है, खर्चा दिलाया जाए।